ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਗੱਲ ਕਰਾਂਗੇ ਸਰਦੀਆਂ ਦੇ ਮੌਸਮ ਵਿੱਚ ਨਾ ਕਈਆਂ ਦੇ ਹੱਥਾਂ ਪੈਰਾਂ ਦੀਆਂ ਉਂਗਲੀਆਂ ਬਹੁਤ ਜ਼ਿਆਦਾ ਸੁੱਜ ਜਾਂਦੀਆਂ ਅਤੇ ਲਾਲ ਹੋ ਜਾਂਦੀਆਂ ਏ, ਅਤੇ ਉਹਨਾਂ ਦਾ ਆਪਾਂ ਇਲਾਜ ਕਰਾਂਗੇ ਵੀ ਘਰ ਦੇ ਵਿੱਚ ਆਪਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ ਜੀ। ਅਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਹੱਥ ਅਤੇ ਪੈਰਾਂ ਨੂੰ ਨਾ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਹੈ, ਥੋੜ੍ਹੀ ਬਹੁਤੀ ਹੋ ਸਕੇ ਤਾਂ ਧੁੱਪ ਜ਼ਰੂਰ ਲਵਾਇਆ ਕਰੋ। ਅਤੇ ਤੁਸੀਂ ਨਾ ਇੱਕ ਟੱਬ ਦੇ ਵਿੱਚ ਕੋਸਾ ਪਾਣੀ ਪਾਉਣਾ ਹੈ, ਜਿੰਨਾ ਵੀ ਮਤਲਬ ਤੁਹਾਡੇ ਹੱਥ ਪੈਰ ਸਹਿ ਸਕਣ ਓਨਾ ਕੁ ਕੋਸੇ ਪਾਣੀ ਦੇ ਵਿੱਚ ਤੁਸੀਂ ਲੂਣ ਪਾ ਲਿਓ ਜੀ, ਇੱਕ ਚਮਚਾ ਭਰ ਕੇ ਪਾ ਲਿਓ ਅਤੇ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਉਹਦੇ ਵਿੱਚ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਆਪਣੇ ਹੱਥਾਂ ਅਤੇ ਪੈਰਾਂ ਨੂੰ ਡੁਬੋ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਵੀ ਬਹੁਤ ਫਰਕ ਪੈਂਦਾ ਹੈ ਜੀ। ਇੱਕ ਤਾਂ ਆਪਣਾ ਸੋਜਾ ਘੱਟ ਜਾਂਦਾ ਹੈ ਅਤੇ ਇੱਕ ਮਤਲਬ ਆ ਜਿਹੜੀ ਲਾਲੀ ਜਿਹੀ ਹੁੰਦੀ ਹੈ, ਇਹ ਠੀਕ ਹੋ ਜਾਂਦੀ ਹੈ ਹੱਥਾਂ ਦੀ। ਅਤੇ ਦੂਸਰਾ ਤੁਸੀਂ ਕਿਆ ਕਰਨਾ ਜੀ, ਪਿਆਜ਼ ਨੂੰ ਲੈ ਕੇ ਉਹਨੂੰ ਚੰਗੀ ਤਰ੍ਹਾਂ ਛਿੱਲ ਕੇ ਕੱਦੂਕਸ਼ ਕਰ ਲਿਓ ਜੀ। ਕੱਦੂਕਸ਼ ਕਰਨ ਤੋਂ ਬਾਅਦ ਉਹਦੇ ਵਿੱਚੋਂ ਕਾਫੀ ਸਾਰਾ ਪਾਣੀ ਨਿਕਲ ਆਉਂਦਾ ਹੁੰਦਾ ਏ, ਉਹ ਨਾ ਤੁਸੀਂ ਰੂੰ ਦੇ ਨਾਲ ਹੱਥਾਂ ਅਤੇ ਪੈਰਾਂ ਦੀਆਂ ਉਂਗਲੀਆਂ ਉੱਪਰ ਚੰਗੀ ਤਰ੍ਹਾਂ ਉਹਨੂੰ ਲਾਇਆ ਕਰੋ। ਇਸ ਤਰ੍ਹਾਂ ਕਰਨ ਨਾਲ ਵੀ ਇੱਕ ਤਾਂ ਸੋਜ ਘੱਟ ਜਾਣੀ ਆ, ਜਿਹੜੇ ਆਪਣੇ ਪੈਰ ਹੱਥ ਸੁੱਜੇ ਹੋਏ ਹੁੰਦੇ ਆ, ਅਤੇ ਇਹਦੇ ਨਾਲ ਤੁਹਾਨੂੰ ਬਹੁਤ ਛੇਤੀ ਆਰਾਮ ਮਿਲੂਗਾ ਜੀ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਅਤੇ ਜੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਿਸੇ ਦਾ ਭਲਾ ਹੋ ਜਾਊਗਾ, ਕਿਉਂਕਿ ਸਰਦੀਆਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅਤੇ ਹੁਣ ਤੁਸੀਂ ਪੈਣ ਤੋਂ ਪਹਿਲਾਂ ਕਿਆ ਕਰਨਾ ਜੀ, ਚਾਰ ਚਮਚੇ ਸਰ੍ਹੋਂ ਦੇ ਤੇਲ ਵਿੱਚ ਇੱਕ ਚਮਚਾ ਤੁਸੀਂ ਪਾ ਲੈਣਾ ਜੀ ਜਿਹੜਾ ਸੇਂਧਾ ਨਮਕ ਹੁੰਦਾ ਏ, ਉਹਨੂੰ ਤੁਸੀਂ ਗਰਮ ਕਰ ਲਿਓ ਜੀ। ਸੌਣ ਤੋਂ ਪਹਿਲਾਂ ਇਹਨੂੰ ਆਪਣੇ ਹੱਥਾਂ 'ਤੇ ਅਤੇ ਪੈਰਾਂ ਦੀਆਂ ਉਂਗਲੀਆਂ 'ਤੇ ਚੰਗੀ ਤਰ੍ਹਾਂ ਲਾਉਣਾ ਹੈ ਜੀ। ਤੁਸੀਂ ਜਰਾਬਾਂ ਪਾ ਕੇ ਫਿਰ ਸੌਂ ਜਿਓ, ਹੋ ਸਕੇ ਤਾਂ ਹੱਥਾਂ 'ਤੇ ਦਸਤਾਨੇ ਪਾ ਲਿਓ ਜੀ। ਅਤੇ ਇਸ ਤਰ੍ਹਾਂ ਕਰਨ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ, ਅਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। Thank you so much.